ਮਾਰਚ ਮਹੀਨੇ ਚ ਲੋਕ ਸਭਾ ਦੀ ਇਲੈਕਸ਼ਨ ਆ ਗਈ ਹੈ। ਇਹੀ ਲੋਕ ਤੁਹਾਨੂੰ ਦੱਸਣਗੇ ਜਿਨ੍ਹਾਂ ਨਾਲ ਤੁਸੀਂ ਵਿਸ਼ਵਾਸ ਕਰਦੇ ਰਹੇ ਹੋ। ਆ ਲੋਕ ਤੁਹਾਨੂੰ ਅਪ੍ਰੈਲ ਮਹੀਨੇ ਚ ਵੀਹ ਸੌ ਚੌਵੀ ਚ ਦੱਸਣਗੇ ਤੁਹਾਡਾ ਕੀ ਹਾਲ ਹੁੰਦਾ ਇੱਥੇ। ਤਾਂ ਮੈਂ ਵੀ ਉਹਨਾਂ ਲੋਕਾਂ ਨੂੰ ਵੇਖਣਾ ਜਿਹੜੇ ਲੋਕਾਂ ਨੇ ਉਦੋਂ ਗੁੰਡਾਗਰਦੀ ਕੀਤੀ ਪਿੰਡਾਂ 'ਚ, ਜੋ ਤੋਂ ਹਾਲਾਤ ਬਣਾਏ ਪਿੰਡਾਂ 'ਚ। ਹੁਣ ਸਰਕਾਰ ਆਮ ਆਦਮੀ ਪਾਰਟੀ ਵਾਲੇ ਦੀ ਆ। ਹੁਣ ਵੇਖਾਂਗਾ ਕਿਹੜੇ ਪਿੰਡ 'ਚ ਕਿਹੜਾ ਬੰਦਾ ਉਹਨਾਂ ਦੀ ਬਾਹ ਫੜਦਾ ਤੇ ਉਹੀ ਕੰਮ ਫਿਰ ਦੁਬਾਰਾ ਕਰਦਾ। ਹੁਣ ਦੱਸਾਂਗਾ ਉਹਨਾਂ ਨੂੰ। ਮੈਂ ਕਦੀ ਕਿਸੇ ਨਾਲ ਧੱਕਾ ਨਹੀਂ ਕਰਦਾ। ਲਗਭਗ ਪੌਣੇ ਦੋ ਸਾਲ ਹੋ ਗਈ ਹੈ ਸਰਕਾਰ ਬਣੀ ਨੂੰ ਆਮ ਆਦਮੀ ਪਾਰਟੀ ਨੂੰ। ਕੋਈ ਬੰਦਾ ਇੱਕ ਬਾਹ ਖੜੀ ਕਰਕੇ ਕਹਿੰਦੇ ਕਿ ਕਿਸੇ ਪਿੰਡ 'ਚ ਕਿਸੇ ਨਾਲ ਕੋਈ ਧੱਕਾ ਹੋਇਆ, ਉਹ ਅਕਾਲੀ ਨਾ ਹੋਇਆ ਹੋਵੇ, ਕਾਂਗਰਸੀ ਨਾ ਹੋਇਆ ਹੋਵੇ, ਅਸੀਂ ਨਹੀਂ ਕਰਦੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਉਹਨਾਂ ਥੱਲੇ ਵਾਲਿਆਂ ਨੂੰ ਤਾਂ ਨਹੀਂ ਮੈਂ ਕੁਝ ਵੀ ਕਹਿਣਾ, ਪਰ ਜਿਹੜੇ ਉਹਨਾਂ ਦੇ ਆਕਾ ਪਿੱਛੇ ਬੈਠੇ ਨੇ, ਜਿਹੜੇ ਉਹਨਾਂ ਕੋਲ ਕਰਾਉਂਦੇ ਨੇ, ਉਹਨਾਂ ਨੂੰ ਨਹੀਂ ਮੈਂ ਛੱਡਣਾ। ਆ ਲਾਈਵ ਚੱਲਣ ਦੇ ਪ੍ਰੋਗਰਾਮ ਦੇਖਦੇ ਹੋਣਗੇ ਉਹ ਵੀ ਬਹਿ ਕੇ ਆਪਣੇ ਘਰਾਂ 'ਚ। ਜਿਹੜੀ ਗੁੰਡਾਗਰਦੀ ਉਹਨਾਂ ਪਿਛਲੀ ਵਾਰੀ ਕੀਤੀ ਆ, ਉਹਦਾ ਹਿਸਾਬ ਕਿਤਾਬ ਵੀਹ ਸੌ ਚੌਵੀ 'ਚ ਮੈਂ ਦੇਣਾ ਹੀ ਦੇਣਾ। ਫਿਰਦੇ ਨੇ ਸੁਖਬੀਰ ਬਾਦਲ ਕਹਿੰਦਾ ਕਹਿੰਦਾ ਤਿੰਨ ਚਾਰ ਮਲੰਗ ਹੁੰਦੇ ਨੇ, ਆਮ ਆਦਮੀ ਪਾਰਟੀ ਵਾਲਿਆਂ ਨੂੰ ਮਲੰਗ ਦੱਸਦਾ। ਤਾਂ ਤੇਰਾਂ ਹਜ਼ਾਰ ਦੇ ਲਗਭਗ ਪਿੰਡ ਨੇ, ਕਹਿੰਦਾ ਚਾਲੀ ਪੰਜਾਹ ਹਜ਼ਾਰ ਮਲੰਗ ਵਾ ਇਹਨਾਂ ਕੋਲ, ਆਮ ਆਦਮੀ ਪਾਰਟੀ ਵਾਲਿਆਂ ਨੂੰ ਮਲੰਗ ਦੱਸਦਾ। ਤਾਂ ਤੁਸੀਂ ਦੇਖ ਲਓ, ਤੁਸੀਂ ਮਲੰਗ ਜੇ। ਜਿਹੜੇ ਸਿਆਣੇ ਲੋਕ ਆ, ਸਮਝਦਾਰ ਲੋਕ ਆ, ਜਿਨ੍ਹਾਂ ਬਾਨਵੇਂ ਐਮਐਲਏ ਬਣਾਏ, ਉਹਨਾਂ ਨੂੰ ਇਹ ਲੋਕ ਮਲੰਗ ਦੱਸਦੇ ਨੇ। ਉਹ ਮਲੰਗ ਤਾਂ ਤੁਸੀਂ ਲੋਕ ਜੇ ਜਿਨ੍ਹਾਂ ਦੀ ਸੁੱਧ ਬੁੱਧ ਮਾਰੀ ਗਈ ਆ, ਸਮਝ ਨਹੀਂ ਲੱਗਦੀ ਆਪਾਂ ਕਰਨਾ ਕੀ ਹੈ। ਆ ਦੇਖਦੇ ਹੋ ਰੋਜ਼ ਫੇਸਬੁੱਕ ਤੇ ਕੀ ਕਹਿੰਦੇ ਨੇ ਹੁਣ। ਪਰ ਇੱਕ ਗੱਲ ਸੁਣ ਲੈਣ, ਇਹਨਾਂ ਮਲੰਗਾਂ ਨੇ ਜਿਹੜਾ ਤੁਹਾਡਾ ਹਾਲ ਕਰਨਾ ਨਾ, ਤੇ ਤੁਹਾਨੂੰ ਚੌਵੀ ਚ ਪਤਾ ਲੱਗਣਾ ਵੀ ਇਹਨਾਂ ਮਲੰਗਾਂ ਨੂੰ, ਤੁਸੀਂ ਜਿਨ੍ਹਾਂ ਨੂੰ ਮਲੰਗ ਦੱਸਦੇ ਪੰਜਾਬ ਦੇ ਲੋਕਾਂ ਨੂੰ, ਇਹਨਾਂ ਆਪਣੇ ਪੰਜਾਬ ਦੇ ਲੋਕਾਂ ਨੇ ਜਿਹੜੀ ਵੀਹ ਸੌ ਚੌਵੀ ਚ ਇਲੈਕਸ਼ਨ ਆਉਣੀ ਆ, ਜਿਹੜੀਆਂ ਇਹਨਾਂ ਨੂੰ ਦੋ ਦੋ ਸੀਟਾਂ ਮਿਲੀਆਂ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਤੇਰਾਂ ਜ਼ੀਰੋ ਹੋਣਾ ਇਸ ਵਾਰ, ਫਿਰ ਤੇਰਾਂ ਜ਼ੀਰੋ। ਕੰਮ ਕਰਦੇ ਨੇ, ਪਝੱਤਰ ਸਾਲ ਹੋ ਗਏ ਨੇ ਲੋਕਾਂ ਦੇ ਕੰਮ ਹੋਣ ਡਏ ਨੇ। ਮੈਂ ਜਿਹੜੇ ਪਿੰਡ 'ਚ ਜਾਂਦਾ, ਉਹ ਅਜੇ ਤੱਕ ਨਾ ਕਿਸੇ ਪਿੰਡ ਦੀਆਂ ਗਲੀਆਂ ਬਣੀਆਂ, ਨਾ ਕਿਸੇ ਦੇ ਪਿੰਡ ਦਾ ਪਾਣੀ ਦਾ ਕੋਈ ਨਿਕਾਸ ਹੋਇਆ। ਇਹ ਕਹਿੰਦਾ ਡਿਵੈਲਪਮੈਂਟ ਬੜੀ ਕਰਾਈ ਹੈ। ਜਿੰਨੀ ਤਾਕਤ ਡੇਰਾ ਬਾਬਾ ਨਾਨਕ 'ਚ ਰਹੀ ਹੈ, ਓਨੀ ਤਾਕਤ ਪੰਜਾਬ 'ਚ ਕਿਸੇ ਹਲਕੇ 'ਚ ਨਹੀਂ ਰਹੀ। ਵੱਡੇ ਵੱਡੇ ਵਜ਼ੀਰ ਡੇਰਾ ਬਾਬਾ ਨਾਨਕ 'ਚ ਬਣੇ। ਨਿਰਮਲ ਸਿੰਘ ਕਾਹਲੋਂ ਘੱਟ ਘੱਟ ਵਜ਼ੀਰ ਬਣਿਆ। ਕਿੰਨੀ ਵਾਰੀ ਵਜ਼ੀਰ ਬਣਿਆ ਨਿਰਮਲ ਸਿੰਘ ਕਾਹਲੋਂ? ਲਖਵੀਰ ਸਿੰਘ ਰੰਧਾਵਾ ਆਇਆ, ਸੰਤੋਖ ਸਿੰਘ ਰੰਧਾਵਾ ਆਇਆ, ਸੁਖਜਿੰਦਰ ਸਿੰਘ ਰੰਧਾਵਾ ਕਿੰਨੇ ਵਜ਼ੀਰ ਬਣੇ ਨੇ। ਅੱਜ ਡੇਰਾ ਬਾਬਾ ਨਾਨਕ ਦੇ ਹਾਲ ਤੇ ਪਿੰਡਾਂ ਦਾ ਲੋਕਾਂ ਦਾ ਹਾਲ ਆਣ ਕੇ ਦੇਖੋ ਕੀ ਹੈ ਇਹਨਾਂ ਦਾ। ਸਿਰਫ ਇਹਨਾਂ ਤੁਹਾਡਾ ਤਾਂ ਕੁਝ ਨਹੀਂ ਬਣਾਇਆ, ਪਰ ਆਪ ਕਰੋੜਾਂ ਪਰਬੀ ਅਰਬਾਂਪਤੀ ਇਹ ਲੋਕ ਪਰਿਵਾਰ ਬਣ ਗਏ ਨੇ। ਆਪਾਂ ਸਾਰਿਆਂ ਦਾ ਪਿਛੋਕੜ ਨੂੰ ਜਾਣਦੇ ਆ, ਆ ਸਾਰੇ ਗੁਆਂਢੀ ਨੇ ਸਾਡੇ, ਪਿਓ ਦਾਦਿਆਂ ਤੱਕ ਜਾਣਦੇ ਆ ਆਪਾਂ ਕੌਣ ਕਿੱਦਾਂ ਕਿੰਨੇ ਕੁ ਪਾਣੀ ਚ ਸੀਗਾ। ਮੇਰੇ ਬਾਰੇ ਨਹੀਂ ਲੋਕਾਂ ਨੂੰ ਪਤਾ, ਪਰ ਤੁਹਾਡਾ ਗੁਆਂਢੀ ਆ ਨਾ, ਰੱਤੇ ਉੱਠ ਕੇ ਆਇਆ। ਮੇਰੇ ਬਾਰੇ ਨਹੀਂ ਤੁਹਾਨੂੰ ਪਤਾ ਮੈਂ ਕਿਹੜੇ ਪਰਿਵਾਰ ਚੋਂ ਆ। ਇਹਨਾਂ ਦਾ ਨਹੀਂ ਪਤਾ ਕਿੰਨੇ ਕੁ ਰਿਆਸਤਾਂ ਦੇ ਮਾਲਕ ਸੀਗੇ, ਅੱਜ ਕਿੱਦਾਂ ਬਣ ਗਏ ਵੱਡੇ ਵੱਡੇ ਫਾਰਮ। ਸਿਰਫ ਤੁਹਾਡੇ ਲੋਕਾਂ ਨੂੰ ਲੁੱਟ ਲੁੱਟ ਕੇ ਇਹਨਾਂ ਸਾਰੇ ਆਪਣੇ ਘਰ ਭਰੇ। ਪਰ ਹੁਣ ਆ ਗਏ ਨੇ ਹਿਸਾਬ ਲੈਣ ਵਾਲੇ ਇਹਨਾਂ ਕੋਲ। ਹੁਣ ਕਿੱਦਾਂ ਫਿਰਦੇ ਨੇ ਭੱਜੇ। ਇੱਕ ਫੇਰ ਦਿੱਤਾ ਇਹਨਾਂ ਦਾ, ਜਿਹਨੂੰ ਕਿਤੇ ਸਾਧੂ ਸਿੰਘ ਧਰਮਸੋਤ, ਮਾਂ ਨੇ ਨਾਂ ਰੱਖਿਆ ਸਾਧੂ, ਪਰ ਸਾਧੂ ਨਹੀਂ, ਉਹਦਾ ਡਾਕੂ ਲੱਗਦਾ। ਆ ਤੀਜੀ ਚੌਥੀ ਵਾਰੀ ਫੜ ਕੇ ਦਿੱਤਾ ਉਹਨੂੰ ਫੇਰ ਅੰਦਰ। ਉਹ ਜਿਹੜੇ ਰਾਸ਼ਨ ਕਾਰਡ ਕੱਟੇ ਟੋਟਲ ਕੋਈ ਨਹੀਂ, ਜਿੰਨੇ ਕੱਟੇ ਸਾਰੇ ਬਹਾਲ ਕਰਤੇ ਦੁਬਾਰਾ। ਇਸ ਕਰਕੇ ਮੈਂ ਤੁਹਾਡੇ ਤੋਂ ਇਹ ਉਮੀਦ ਰੱਖਦਾ ਕਿ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਉਹ ਆ ਗਈ ਹੈ, ਤਾਂ ਮੈਂ ਤੁਹਾਡੇ ਤੋਂ ਇਹ ਉਮੀਦ ਰੱਖਦਾ ਕਿ ਡੇਰਾ ਬਾਬਾ ਨਾਨਕ ਦਾ ਇੱਕ ਇਤਿਹਾਸ ਬਣਾਉਣਾ ਹੈ ਕਿ ਜ਼ਿਲ੍ਹੇ ਗੁਰਦਾਸਪੁਰ ਚ ਨੌ ਵਿਧਾਨ ਸਭਾ ਹਲਕੇ ਨੇ, ਸਭ ਤੋਂ ਵੱਧ ਲੀਡ ਜਿਹੜੀ ਤੁਸੀਂ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੇਣੀ ਹੈ, ਤਾਂ ਜੇ ਦੇਣੀ ਹੈ ਤਾਂ ਮੈਨੂੰ ਦੋਵੇਂ ਹੱਥ ਖੜੇ ਕਰਕੇ ਯਕੀਨ ਦਿਵਾ ਦਿਓ ਕਿ ਇਸ ਵਾਰ ਅਸੀਂ ਵੱਧ ਤੋਂ ਵੱਧ ਲੀਡ ਜਿਹੜੀ ਆਮ ਆਦਮੀ ਪਾਰਟੀ ਨੂੰ ਦੇ ਕੇ ਜਿਤਾਵਾਂਗੇ। ਦੋਵੇਂ ਹੱਥ ਖੜੇ ਕਰਕੇ ਯਕੀਨ ਦਿਵਾਓ। ਹਾਂ, ਏਦਾਂ ਪੈਣੀਆਂ ਵੋਟਾਂ ਹੁਣ। ਤੇ ਭਰਾਓ, ਭਾਵੇਂ ਮੈਨੂੰ ਕਿਸੇ ਨੇ ਵੋਟ ਪਾਈ ਹੈ, ਭਾਵੇਂ ਨਹੀਂ ਪਾਈ, ਆਣ ਕੇ ਆਪਣਾ ਦੁੱਖ ਸੁੱਖ, ਆਪਣਾ ਕੰਮ ਦੱਸ ਸਕਦਾ, ਆਪਣਾ ਕੰਮ ਲੈ ਸਕਦਾ। ਮੈਂ ਕਦੀ ਨਹੀਂ ਜੇ ਕਿਸੇ ਨੂੰ ਪੁੱਛਿਆ ਤਾਂ ਤੁਸੀਂ ਕਿਹੜੇ ਪਿੰਡੋਂ ਆਏ ਹੋ, ਕਿਹੜੀ ਪਾਰਟੀ ਚੋਂ ਆਏ ਹੋ। ਮੈਂ ਹਰ ਬੰਦੇ ਨੂੰ ਇਹ ਪੁੱਛਣਾ, ਯਾਰ ਕੰਮ ਦੱਸ ਤੇ ਆਪਣਾ ਕੰਮ ਕਰਾ ਲਾ। ਬੇਝਿਜਕ ਹੋ ਕੇ ਆਇਆ ਕਰੋ। ਤੁਹਾਡਾ ਮਲਕੀਤ ਨਾਲ ਤਾਂ ਕੋਈ ਗਿਲਾ ਸ਼ਿਕਵਾ ਹੋ ਸਕਦਾ ਪਿੰਡ 'ਚ, ਮੇਰੇ ਨਾਲ ਤੁਹਾਡਾ ਕੋਈ ਗਿਲਾ ਸ਼ਿਕਵਾ ਨਹੀਂ। ਮੇਰੇ ਘਰ ਦਾ ਦਰਵਾਜ਼ਾ ਤੁਹਾਡੇ ਘਰ ਤੁਹਾਡੇ ਵਾਸਤੇ ਚੌਵੀ ਘੰਟੇ ਖੁੱਲ੍ਹਾ, ਜਦੋਂ ਮਰਜ਼ੀ ਆਓ। ਇਸ ਕਰਕੇ ਭਰਾਓ, ਮੈਂ ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।